ਬੀਤੇ ਲੰਬੇ ਸਮੇਂ ਤੋਂ ਜਿੰਦਾ ਜੀਵ ਬੇਸਹਾਰਾ ਆਸ਼ਰਮ ਨੰਗਲ ਦੇ ਨਾਲ ਜੁੜ ਕੇ ਪੀੜਤਾਂ ਦੀ ਮਦਦ ਕਰਦੇ ਆ ਰਹੇ ਸਮਾਜ ਸੇਵੀ ਨੌਜਵਾਨ ਆਗੂ ਪ੍ਰਦੀਪ ਧੀਮਾਨ ਨੇ ਬੀਤੀ ਰਾਤ ਇੱਕ ਹੋਰ ਅਹਿਮ ਉਪਰਾਲਾ ਕਰਦੇ ਹੋਏ ਹੋਰਨਾਂ ਨੌਜਵਾਨਾਂ ਦੀ ਮਦਦ ਦੇ ਨਾਲ ਬੈਂਸਾ ਤੋਂ ਨੂਰਪੁਰਬੇਦੀ ਮਾਰਗ ਤੇ ਰਾਤ ਦੇ ਸਮੇਂ ਠੰਡ ਦੇ ਮੌਸਮ 'ਚ ਇੱਕ ਲਾਵਾਰਸ ਹਾਲਤ 'ਚ ਘੁੰਮ ਰਹੇ ਵਿਅਕਤੀ ਨੂੰ ਸਭ ਤੋਂ ਪਹਿਲਾਂ ਕੰਬਲ ਦਿੱਤਾ ਅਤੇ ਉਸ ਨੂੰ ਰੋਟੀ ਖੁਆ ਕੇ ਜਿੰਦਾ ਜੀਵ ਬੇਸਹਾਰਾ ਆਸ਼ਰਮ ਨੰਗਲ 'ਚ ਪਹੁੰਚਾ ਦਿੱਤਾ ਹੈ। ਇਸ ਸੰਬੰਧੀ ਪ੍ਰਦੀਪ ਧੀਮਾਨ ਨੇ ਦੱਸਿਆ ਕਿ ਇਹ ਨੌਜਵਾਨ ਦੀ ਉਮਰ 30 ਤੋਂ 35 ਸਾਲ ਦੇ ਵਿਚਕਾਰ ਹੈ ਅਤੇ ਜਦੋਂ ਅਸੀਂ ਇਹਨੂੰ ਬੜੇ ਹੀ ਪਿਆਰ ਦੇ ਨਾਲ ਆਸ਼ਰਮ 'ਚ ਪਹੁੰਚਾਇਆ ਅਤੇ ਇਸ ਨਾਲ ਗੱਲਬਾਤ ਕੀਤੀ ਤਾਂ ਇਸ ਨੇ ਆਪਣਾ ਨਾਮ ਵਿਨਾਇਕ ਦੱਸਿਆ ਤੇ ਆਪਣੇ ਆਪ ਨੂੰ ਬੀਘਪੁਰ ਦਾ ਨਿਵਾਸੀ ਦੱਸਿਆ ਜਾ ਰਿਹਾ ਹੈ ਤੇ ਉਸਨੇ ਦੱਸਿਆ ਕਿ ਉਹ ਭੀਖ ਮੰਗ ਕੇ ਗੁਜ਼ਾਰਾ ਕਰਦਾ ਹੈ। ਇਸ ਮੌਕੇ ਆਸ਼ਰਮ ਦੇ ਸੰਚਾਲਕ ਅਸ਼ੋਕ ਸਚਦੇਵਾ ਨੇ ਦੱਸਿਆ ਕਿ ਅੱਜ ਤੋਂ ਬਾਅਦ ਇਸ ਵਿਅਕਤੀ ਦੀ ਦੇਖਰੇਖ ਸਾਡੇ ਜਿੰਦਾ ਜੀਵ ਆਸ਼ਰਮ 'ਚ ਕੀਤੀ ਜਾਵੇਗੀ। ਅਗਰ ਕੋਈ ਇਸ ਵਿਅਕਤੀ ਨੂੰ ਜਾਣਦਾ ਹੋਵੇ ਤਾਂ ਇਸ ਨੂੰ ਇਸ ਦੇ ਪਰਿਵਾਰਕ ਮੈਂਬਰ ਤੱਕ ਪਹੁੰਚਾਉਣ ਲਈ ਸਾਡੀ ਮਦਦ ਕਰ ਸਕਦਾ ਹੈ। ਬਿਊਰੋ ਰਿਪੋਰਟ, Mera Punjab News.
वैसे भीख में।
हैं?
भीख में।
ਭੀਖ ਆਏ ਕਿੱਥੋਂ ਤੁਸੀਂ?
नीचे दिलबख्श।
ਨਾਮ क्या है?
विनय।
काम क्या करते?
भीख मांगता, भीख मांगता।
काम क्या करते हो? काम?
भीख मांगता।
भीख मांगता है। आपको आश्रम में छोड़ दूं? आश्रम में छोड़ दूं?
ਮਿਲਿਆ ਇੱਥੇ। ਇਹ ਆਪਣਾ ਬੈਂਸਾਂ ਤੋਂ ਜਿਹੜਾ ਨੂਰਪੁਰਬੇਦੀ ਰੋਡ ਆ, ਇਹ ਔਲਖਾਂ ਦੇ ਵਿੱਚ ਮਿਲਿਆ ਸਾਨੂੰ। ਇਹ ਮਾੜੀ ਹਾਲਤ ਆ ਇਹਦੀ, ਪਤਾ ਨਹੀਂ ਕਿੱਥੋਂ ਆਏ ਕਿੱਥੋਂ ਨਹੀਂ। ਤੇ ਇਹਦਾ ਕਾਫੀ ਹਾਲ ਇਹਦਾ ਖਰਾਬ ਆ। ਤੇ ਜੇ ਕੋਈ ਵੀ ਇਹਦਾ ਇਹ ਵਾਰੀ ਵਾਸ ਹੋਵੇ, ਅਸੀਂ ਇਹਨੂੰ ਨੰਗਲ ਆਸ਼ਰਮ ਛੱਡਣ ਚੱਲੇ ਆ। ਆ ਵੀਰ ਮੇਰੇ ਨਾਲ ਖੜੇ ਆ ਸਾਰੇ, ਇਹਨਾਂ ਦੇ ਸਹਿਯੋਗ ਦੇ ਨਾਲ ਇਹਨੂੰ ਆਪਾਂ ਅੱਜ ਨੰਗਲ ਆਸ਼ਰਮ ਛੱਡਣ ਚੱਲੇ ਆ। ਜੇ ਕੋਈ ਵੀ ਇਹਦਾ ਪਰਿਵਾਰਿਕ ਮੈਂਬਰ ਵੀਡੀਓ ਦੇਖਦਾ ਹੋਵੇ ਜਾਂ ਫਿਰ ਕਿਸੇ ਨੂੰ ਵੀ ਇਹਦੇ ਬਾਰੇ ਕੁਝ ਪਤਾ ਲੱਗਦਾ ਏ, ਇਹ ਆਪਣਾ ਕੋਈ ਪਤਾ ਨਹੀਂ ਦੱਸ ਰਿਹਾ ਇਸ ਟਾਈਮ, ਕੋਈ ਵੀ ਪਤਾ ਨਹੀਂ ਦੱਸ ਰਿਹਾ ਕਿ ਕਿੱਥੋਂ ਦਾ ਹੈ ਕਿੱਥੋਂ ਦਾ ਨਹੀਂ। ਜੇ ਕੋਈ ਵੀ ਹੋਵੇ ਇਹਦਾ, ਇਹਨੂੰ ਨੰਗਲ ਆਸ਼ਰਮ, ਜਿੰਦਾ ਜੀ ਬੇਸਹਾਰਾ ਆਸ਼ਰਮ, ਮੇਘਪੁਰ ਪੱਟੀ, ਐਮਪੀ ਦੀ ਕੋਠੀ ਕੋਲੋਂ ਰਸਤਾ ਜਾਂਦਾ ਏ ਤੇ ਉੱਥੋਂ ਇਹਨੂੰ ਬੰਦੇ ਨੂੰ ਆਪਣਾ ਪਛਾਣ ਕੇ ਲੈ ਸਕਦੇ ਆ।
ਅੱਜ
ਜਦੋਂ ਮੈਨੂੰ ਮੇਰੇ ਵੱਡੇ ਵੀਰ ਪ੍ਰਦੀਪ ਦਾ ਮੈਨੂੰ ਫੋਨ ਆਇਆ ਵੀ ਸਾਨੂੰ ਇੱਕ ਬੇਸਹਾਰਾ ਜਿਹੜਾ ਇਨਸਾਨ ਹੈ ਰੋਡ ਦੇ ਉੱਪਰ ਮਿਲਿਆ ਏ, ਤੇ ਮੈਂ ਵਧਾਈ ਦਿੰਦਾ ਏ ਪ੍ਰਦੀਪ ਤੇ ਜਿਹੜੇ ਸਾਡਾ ਨਾਲ ਸਾਥੀ ਹੈ ਵੀ ਜਿਹੜੀਆਂ ਇਹੋ ਜਿਹੀਆਂ ਸੇਵਾਵਾਂ ਵੀ ਜਿਹੜੇ ਵੀ ਕਿਸੇ ਬੇਸਹਾਰਾ ਲੋਕ ਨੇ ਰੋਡ ਦੇ ਉੱਪਰ, ਅਸੀਂ ਅੱਜ ਠੰਡ ਦੇ ਜਿਹੜੇ ਦਿਨ ਚੱਲ ਰਹੇ ਨੇ, ਕੋਈ ਘਰ ਦੇ ਵਿੱਚ ਕੰਬਲ ਲੈ ਕੇ ਸੋ ਰਿਹਾ, ਕੋਈ ਰੋਟੀ ਪਾਣੀ ਖਾ ਕੇ ਸੋ ਜਾਂਦਾ ਏ, ਤੇ ਜਿਹੜੇ ਬੇਸਹਾਰਾ ਲੋਕ ਰੋਡ ਦੇ ਉੱਪਰ ਸੌਂਦੇ ਨੇ ਤੇ ਉਹਨਾਂ ਦੀ ਜਿਹੜੀ ਸੇਵਾ ਹੈ ਪ੍ਰਦੀਪ ਧੀਮਾਨ ਦੇ ਵੱਲੋਂ ਇਹਨਾਂ ਨੂੰ ਜਿਹੜੇ ਆਸ਼ਰਮ ਹੈ ਨੰਗਲ ਪਹੁੰਚਾ ਕੇ ਕੀਤੀ ਜਾਂਦੀ ਹੈ। ਮੇਰੇ ਵੱਲ ਤੇ ਤੇ ਇਲਾਕੇ ਵੱਲ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੀ ਇੱਦਾਂ ਦੀ ਸੇਵਾ ਆਪਣੀ ਉਮਰ ਦੇ ਜਿਹੜੀ ਜ਼ਿੰਦਗੀ ਦੇ ਵਿੱਚ ਕਰਦੇ ਰਹਾ ਤੇ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਤਰੱਕੀ ਮਿਲੇ। ਸਾਡੇ ਵੱਲ ਤੇ ਇਹਨਾਂ ਦਾ ਪ੍ਰਦੀਪ ਸਿੰਘ ਧੀਮਾਨ ਦਾ ਬਹੁਤ ਬਹੁਤ ਧੰਨਵਾਦ ਜੀ।